ਸਾਰੇ ਭਾਈ ਭੈਣਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਸਾਡੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਤੁਹਾਡੇ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਕਰੇ, ਆਪਣੀ ਵੱਡੀ ਸ਼ਾਂਤੀ ਆਪ ਸਭਨਾਂ ਨੂੰ ਬਖਸ਼ੇ। ਮੇਰੇ ਭਾਈਓ ਤੇ ਭੈਣੋ, ਅਸੀਂ ਉਹ ਸਿਰਜਣਹਾਰ ਸਰਵਸ਼ਕਤੀਮਾਨ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ, ਜੋ ਪ੍ਰਭੂਆਂ ਦਾ ਪ੍ਰਭੂ ਹੈ, ਜੋ ਰਾਜਿਆਂ ਦਾ ਰਾਜਾ ਆ, ਜਿਹੜਾ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ। ਆਓ ਅੱਜ ਉਹਦੀ ਹਜ਼ੂਰੀ ਵਿੱਚ ਅਸੀਂ ਪ੍ਰਾਰਥਨਾ ਦੇ ਵਿੱਚ ਚੱਲਾਂਗੇ। ਜੇਕਰ ਤੁਹਾਡੇ ਕੋਲ ਇਸ ਸਮੇਂ ਘਰ ਨਹੀਂ ਹੈ, ਜੇਕਰ ਤੁਸੀਂ ਨਵਾਂ ਘਰ ਬਣਾਉਣਾ ਚਾਹੁੰਦੇ ਹੋ, ਜੇਕਰ ਤੁਹਾਡੀ ਸੋਚ, ਤੁਹਾਡੀ ਯੋਜਨਾ ਆ ਕਿ ਅਸੀਂ ਇੱਕ ਨਵਾਂ ਘਰ ਬਣਾਈਏ, ਤੇ ਅੱਜ ਇਸ ਪ੍ਰਾਰਥਨਾ ਦੇ ਵਿੱਚ ਸ਼ਾਮਲ ਜ਼ਰੂਰ ਹੋਵੋ। ਸੋ ਪ੍ਰਾਰਥਨਾ ਤੋਂ ਪਹਿਲਾਂ ਮੇਰੀ ਆਪ ਜੀ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤੇ ਕਿਰਪਾ ਕਰਕੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਸਭ ਤੋਂ ਪਹਿਲਾਂ ਪਰਮੇਸ਼ਵਰ ਦਾ ਵਚਨ ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਪਰਮੇਸ਼ਵਰ ਦੀਆਂ ਬਰਕਤਾਂ ਨੂੰ ਪ੍ਰਾਪਤ ਕਰ ਸਕੋ। ਆਓ ਅਸੀਂ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਆਪ ਨੂੰ ਸਰਵਸ਼ਕਤੀਮਾਨ ਪਰਮੇਸ਼ਰ ਦੀ ਹਜ਼ੂਰੀ ਵਿੱਚ ਦਵਾਂਗੇ। ਸਰਵਸ਼ਕਤੀਮਾਨ ਯਹੋਵਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਵਡਿਆਈਆਂ ਦੇ ਯੋਗ ਤੇ ਮਹਿਮਾ ਦੇ ਯੋਗ ਪਰਮੇਸ਼ਰ, ਤੁਸੀਂ ਆਪਣੀ ਕਿਰਪਾ ਹਰ ਇੱਕ ਜੀਵਨ ਦੇ ਵਿੱਚ ਕਰੋ, ਹਰ ਇੱਕ ਜ਼ਿੰਦਗੀ ਵਿੱਚ ਤੁਹਾਡੀ ਸ਼ਾਂਤੀ ਆਵੇ, ਹਰ ਜ਼ਿੰਦਗੀ ਦੇ ਵਿੱਚ ਆਨੰਦ ਆਵੇ, ਹਰ ਜ਼ਿੰਦਗੀ ਦੇ ਵਿੱਚ ਛੁਟਕਾਰਾ ਆਵੇ ਅਤੇ ਪਾਪਾਂ ਦੀ ਮਾਫੀ ਆਵੇ। ਮਹਾਨ ਪਿਤਾ ਪਰਮੇਸ਼ਰ, ਪ੍ਰੇਮੀ ਯਹੋਵਾ, ਅੱਜ ਦੇ ਸੁੰਦਰ ਸਮਿਆਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਵਡਿਆਈਆਂ ਦੇ ਯੋਗ ਹੋ, ਤੁਸੀਂ ਸਰਵਸ਼ਕਤੀਮਾਨ ਪਰਮੇਸ਼ਰ ਹੋ। ਅਸੀਂ ਤੁਹਾਡੇ ਪਵਿੱਤਰ ਨਾਮ ਦਾ ਧੰਨਵਾਦ ਕਰਦੇ ਹਾਂ। ਹੇ ਪ੍ਰਭੂ ਯੀਸ਼ੂ ਨਾਸਰੀ, ਆਪਣੀ ਕਿਰਪਾ ਤੇ ਦਇਆ ਕਰੋ, ਹਰ ਇੱਕ ਜੀਵਨ ਵਿੱਚ ਅਨੁਗ੍ਰਹਿ ਕਰੋ। ਅੱਜ ਦੇ ਸੁੰਦਰ ਸਮਿਆਂ ਦੇ ਲਈ ਅਸੀਂ ਲੱਖਾਂ ਤੇ ਕਰੋੜਾਂ ਵਾਰ ਧੰਨਵਾਦ ਕਰਦੇ ਹਾਂ। ਇਹ ਪ੍ਰਾਰਥਨਾ ਜਿਨ੍ਹਾਂ ਘਰਾਂ ਦੇ ਵਿੱਚ ਚੱਲ ਰਹੀ ਹੈ, ਜਿਨ੍ਹਾਂ ਘਰਾਂ ਦੇ ਟੀਵੀਆਂ ਦੇ ਵਿੱਚ ਇਹ ਪ੍ਰਾਰਥਨਾ ਚੱਲ ਰਹੀ ਹੈ, ਜਿਨ੍ਹਾਂ ਦੇ ਮੋਬਾਈਲ ਫੋਨਾਂ ਦੇ ਵਿੱਚ ਇਹ ਪ੍ਰਾਰਥਨਾ ਚੱਲ ਰਹੀ ਹੈ, ਇਸ ਪ੍ਰਾਰਥਨਾ ਦੀ ਆਵਾਜ਼ ਸਰਵਸ਼ਕਤੀਮਾਨ ਪਰਮੇਸ਼ਰ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਜਾ ਰਹੀ ਹੈ, ਮਹਾਨ ਪਿਤਾ ਉਹਨਾਂ ਜ਼ਿੰਦਗੀਆਂ ਦੇ ਵਿੱਚੋਂ ਹਰ ਤਰ੍ਹਾਂ ਦੇ ਬੰਧਨ ਟੁੱਟ ਜਾਣ, ਹਰ ਤਰ੍ਹਾਂ ਦੀਆਂ ਬਿਮਾਰੀਆਂ, ਹਰ ਤਰ੍ਹਾਂ ਦੀਆਂ ਮੁਸ਼ਕਲਾਂ, ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਮਹਾਨ ਪ੍ਰੇਮੀ ਪਿਤਾ ਪਰਮੇਸ਼ਰ ਉਹਨਾਂ ਬੱਚਿਆਂ ਦੇ ਜੀਵਨ ਦੇ ਵਿੱਚੋਂ ਖਤਮ ਹੋ ਜਾਣ।
ਅਨੁਗ੍ਰਹਿ ਕਰੋ, ਤੁਹਾਡੀ ਵੱਡੀ ਸ਼ਾਂਤੀ ਆਵੇ, ਤੁਹਾਡਾ ਵੱਡਾ ਅਨੁਗ੍ਰਹਿ ਹੋਵੇ। ਅਤਿ ਮਹਾਨ ਪਰਮੇਸ਼ਰ ਤੁਹਾਡਾ ਪਵਿੱਤਰ ਆਤਮਾ ਕੰਮ ਕਰੇ। ਪਵਿੱਤਰ ਯਹੋਵਾ ਤੁਹਾਡੀ ਸਾਮਰਥਾ ਕੰਮ ਕਰੇ। ਪਵਿੱਤਰ ਯਹੋਵਾ ਤੁਹਾਡਾ ਪਾਕ ਰੂਹ ਕੰਮ ਕਰੇ। ਪਵਿੱਤਰ ਯਹੋਵਾ ਤੁਹਾਡੀ ਮਹਿਮਾ ਹੋਵੇ। ਮੇਰੇ ਪ੍ਰਭੂ ਯੀਸ਼ੂ ਨਾਸਰੀ, ਅੱਜ ਦੇ ਸਮਿਆਂ ਲਈ ਮੈਂ ਪ੍ਰਾਰਥਨਾ ਕਰਦਾ, ਇਹਨਾਂ ਜ਼ਿੰਦਗੀਆਂ ਦੇ ਵਿੱਚ ਵੱਡਾ ਆਨੰਦ ਆਵੇ, ਇਹਨਾਂ ਜ਼ਿੰਦਗੀਆਂ ਵਿੱਚ ਵੱਡੀ ਆਜ਼ਾਦੀ ਆਵੇ, ਇਹਨਾਂ ਜੀਵਨਾਂ ਦੇ ਵਿੱਚ ਤੁਹਾਡੀ ਸ਼ਾਂਤੀ ਆਵੇ। ਮਹਾਨ ਪਰਮੇਸ਼ਰ ਪਿਤਾ, ਅੱਜ ਦੇ ਸਮਿਆਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਹੇ ਯਹੋਵਾ, ਤੁਹਾਡੀ ਵਡਿਆਈ ਕਰਦੇ ਹਾਂ। ਹੇ ਯਹੋਵਾ, ਤੁਹਾਡੀ ਕਿਰਪਾ ਹੋਵੇ। ਹੇ ਯਹੋਵਾ, ਹਰ ਇੱਕ ਜੀਵਨ ਦੇ ਵਿੱਚ ਆਨੰਦ ਦਿਓ। ਹੇ ਯਹੋਵਾ, ਤੁਹਾਡੀ ਦਇਆ ਹਰ ਇੱਕ ਜ਼ਿੰਦਗੀ ਦੇ ਵਿੱਚ ਹੋਵੇ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਵਡਿਆਈ ਤੇ ਮਹਿਮਾ ਕਰਦੇ ਹਾਂ। ਮਹਾਨ ਪਿਤਾ, ਆਪਣੀ ਕਿਰਪਾ ਹਰ ਇੱਕ ਜੀਵਨ ਦੇ ਵਿੱਚ ਕਰੋ। ਸੈਨਾ ਦੇ ਯਹੋਵਾ, ਸਵਰਗ ਤੋਂ ਆਪਣਾ ਅਨੁਗ੍ਰਹਿ ਕਰੋ। ਮੈਂ ਪ੍ਰਾਰਥਨਾ ਕਰਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਘਰਾਂ ਵਿੱਚ ਆਜ਼ਾਦੀ ਆਵੇ। ਜਿਨ੍ਹਾਂ ਘਰਾਂ ਦੇ ਵਿੱਚ ਅੱਜ ਦੀ ਪ੍ਰਾਰਥਨਾ ਚੱਲ ਰਹੀ ਆ, ਮੇਰੇ ਪ੍ਰਭੂ ਯੀਸ਼ੂ ਨਾਸਰੀ, ਇਹਨਾਂ ਦੇ ਘਰਾਂ ਵਿੱਚ ਤੁਹਾਡੇ ਨਾਂ ਦੇ ਵਿੱਚ ਵੱਡੀ ਆਜ਼ਾਦੀ ਆਵੇ। ਹੇ ਯਹੋਵਾ, ਹੇ ਯਹੋਵਾ, ਹੇ ਯਹੋਵਾ, ਹੇ ਯਹੋਵਾ, ਹੇ ਯਹੋਵਾ, ਸਰਵਸ਼ਕਤੀਮਾਨ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦੇ ਪਰਮੇਸ਼ਵਰ, ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦੇ ਯਹੋਵਾ, ਅਸੀਂ ਤੁਹਾਡੀ ਵਡਿਆਈ ਕਰਦੇ ਹਾਂ। ਕੁੱਲ ਦੁਨੀਆ ਦੇ ਮਾਲਕ ਤੇ ਖਾਲਕ, ਅਸੀਂ ਤੁਹਾਡੇ ਨਾਂ ਦੀ ਮਹਿਮਾ ਕਰਦੇ ਹਾਂ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਆਪਣੀ ਕਿਰਪਾ ਹਰ ਇੱਕ ਜੀਵਨ ਦੇ ਵਿੱਚ ਕਰੋ, ਆਪਣੀ ਦਇਆ ਹਰ ਇੱਕ ਜ਼ਿੰਦਗੀ ਦੇ ਵਿੱਚ ਪ੍ਰਗਟ ਕਰੋ। ਅਤਿ ਮਹਾਨ ਪਰਮੇਸ਼ਰ ਪਿਤਾ, ਤੁਸੀਂ ਦਇਆ ਦੇ ਸਾਗਰ ਹੋ, ਕਿਰਪਾ ਦੇ ਧਨੀ ਹੋ। ਮਹਾਨ ਪਿਤਾ, ਤੁਸੀਂ ਵਡਿਆਈਆਂ ਦੇ ਯੋਗ ਹੋ। ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡੇ ਨਾਂ ਦੀ ਵਡਿਆਈ ਕਰਦੇ ਹਾਂ, ਅਸੀਂ ਤੁਹਾਡੇ ਨਾਂ ਦੀ ਮਹਿਮਾ ਕਰਦੇ ਹਾਂ। ਮਿਹਰਬਾਨ ਪਿਤਾ ਪਰਮੇਸ਼ਰ, ਤੁਸੀਂ ਦਇਆ ਕਰੋ, ਹਰ ਇੱਕ ਜੀਵਨ ਦੇ ਵਿੱਚ ਕਿਰਪਾ ਕਰੋ, ਹਰ ਜ਼ਿੰਦਗੀ ਦੇ ਵਿੱਚ ਆਸ਼ੀਸ਼ ਦਿਓ, ਹਰ ਜੀਵਨ ਦੇ ਵਿੱਚ ਤੁਹਾਡਾ ਵੱਡਾ ਅਨੁਗ੍ਰਹਿ ਹੋਵੇ। ਮਹਾਨ ਪਿਤਾ, ਤੁਹਾਡੀ ਸੱਚੀ ਸ਼ਾਂਤੀ ਆਵੇ। ਮੈਂ ਪ੍ਰਾਰਥਨਾ ਕਰਦਾ ਸਾਰੇ ਬੰਧਨ ਇਹਨਾਂ ਦੇ ਘਰਾਂ ਵਿੱਚੋਂ ਖਤਮ ਹੋ ਜਾਣ। ਦੁਸ਼ਟ ਆਤਮਾਵਾਂ ਦੇ ਬੰਧਨ, ਸ਼ੈਤਾਨ ਦੇ ਬੰਧਨ ਇਹਨਾਂ ਜ਼ਿੰਦਗੀਆਂ ਦੇ ਵਿੱਚੋਂ ਖਤਮ ਹੋ ਜਾਣ। ਜਿੰਨੇ ਬੱਚੇ ਮਹਾਨ ਪਿਤਾ ਪਰਮੇਸ਼ਰ ਨਵਾਂ ਘਰ ਬਣਾਉਣਾ ਚਾਹੁੰਦੇ ਆ, ਜਿਹੜੇ ਭਾਈ ਭੈਣ ਮਹਾਨ ਪਰਮੇਸ਼ਰ ਪਿਤਾ ਨਵੇਂ ਘਰ ਦੀਆਂ ਯੋਜਨਾ ਬਣਾ ਰਹੇ ਨੇ, ਨਵੇਂ ਘਰ ਦੇ ਲਈ ਸੋਚ ਰਹੇ ਨੇ, ਮੇਰੇ ਪ੍ਰਭੂ ਪਰਮੇਸ਼ਰ ਤੁਹਾਡੀ ਦਇਆ ਇਹਨਾਂ ਜ਼ਿੰਦਗੀਆਂ ਦੇ ਵਿੱਚ ਬਹੁਤਾਤ ਦੇ ਨਾਲ ਹੋਵੇ। ਇਹਨਾਂ ਨੂੰ ਨਵੇਂ ਘਰਾਂ ਦੀਆਂ ਬਰਕਤਾਂ ਦਿਓ, ਇਹਨਾਂ ਨੂੰ ਨਵੇਂ ਘਰਾਂ ਦੀਆਂ ਆਸ਼ੀਸ਼ਾਂ ਦਿਓ ਮੇਰੇ ਮਹਾਨ ਪ੍ਰੇਮੀ ਪਿਤਾ।
ਮੈਂ ਧੰਨਵਾਦ ਕਰਦਾ ਹਾਂ, ਤੁਹਾਡੇ ਪਵਿੱਤਰ ਨਾਂ ਦੀ ਵਡਿਆਈ ਕਰਦਾ। ਸੈਨਾ ਦੇ ਪ੍ਰਭੂ ਤੁਹਾਡੀ ਕਿਰਪਾ ਹੋਵੇ, ਸੈਨਾ ਦੇ ਪ੍ਰਭੂ ਤੁਹਾਡੀ ਦਇਆ ਹੋਵੇ। ਹੇ ਪ੍ਰਭੂ ਯਹੋਵਾ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਵਸੀਲੇ ਦੇ ਨਾਲ, ਤੁਸੀਂ ਆਪਣੇ ਪਵਿੱਤਰ ਮਸਹ ਦੇ ਦੁਆਰਾ ਹਰ ਇੱਕ ਜ਼ਿੰਦਗੀ ਦੇ ਵਿੱਚ ਕਿਰਪਾ ਕਰੋ। ਮਹਾਨ ਪ੍ਰੇਮੀ ਪਿਤਾ, ਆਪਣੀ ਰਹਿਮਤ ਕਰ ਦਿਓ, ਆਪਣੀ ਦਇਆ ਦੇ ਨਾਲ ਭਰ ਦਿਓ, ਆਪਣੇ ਫਜ਼ਲ ਦੇ ਨਾਲ ਭਰ ਦਿਓ, ਆਪਣੇ ਵੱਡੇ ਚਮਤਕਾਰ ਕਰੋ। ਪ੍ਰੇਮੀ ਪਿਤਾ ਪਰਮੇਸ਼ਰ, ਤੁਸੀਂ ਦਇਆ ਦੇ ਸਾਗਰ ਤੇ ਕਿਰਪਾ ਦੇ ਧਨੀ ਹੋ। ਅੱਜ ਦੇ ਸਾਰੇ ਸਮਿਆਂ ਵਿੱਚ ਆਪਣੀ ਕਿਰਪਾ ਕਰੋ। ਮਹਾਨ ਪਿਤਾ, ਦਇਆ ਕਰੋ। ਪਿਆਰੇ ਪ੍ਰਭੂ ਯੀਸ਼ੂ ਨਾਸਰੀ, ਅਸੀਂ ਤੁਹਾਡੇ ਨਾਂ ਦੀ ਵਡਿਆਈ ਕਰਦੇ ਹਾਂ। ਹੇ ਪ੍ਰਭੂ ਯਹੋਵਾ, ਤੁਹਾਡੀ ਵੱਡੀ ਕਿਰਪਾ ਹੋਵੇ। ਅਤਿ ਮਹਾਨ ਪਿਤਾ ਪਰਮੇਸ਼ਰ, ਤੁਹਾਡਾ ਵੱਡਾ ਫਜ਼ਲ, ਤੁਹਾਡੀ ਵੱਡੀ ਦਇਆ ਤੇ ਤੁਹਾਡਾ ਅਨੁਗ੍ਰਹਿ ਹਰ ਇੱਕ ਜੀਵਨ ਦੇ ਵਿੱਚ ਹੋਵੇ। ਪ੍ਰਾਰਥਨਾ ਕਰਦੇ ਆ ਉਹਨਾਂ ਮਹਾਨ ਪਿਤਾ, ਮੈਂ ਪਤੀ ਪਤਨੀ ਲਈ ਪ੍ਰਾਰਥਨਾ ਕਰਦਾ ਜਿਨ੍ਹਾਂ ਦੇ ਕੋਲ ਬੱਚਿਆਂ ਦੀ ਆਸ਼ੀਸ਼ ਨਹੀਂ ਹੈ, ਜਿਹੜੇ ਬਾਂਝਪਨ ਦੇ ਵਿੱਚ ਇਸ ਵੇਲੇ ਮਹਾਨ ਪ੍ਰਭੂ ਆਪਣਾ ਜੀਵਨ ਬਤੀਤ ਕਰ ਰਹੇ ਆ, ਉਹਨਾਂ ਨੂੰ ਤੁਸੀਂ ਬੱਚਿਆਂ ਦੀ ਬਰਕਤ ਦਿਓ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਆ ਕਿ ਮੈਂ ਉਹ ਪਰਮੇਸ਼ਰ ਆ ਜਿਹੜਾ ਬੇਔਲਾਦ ਤੀਵੀਂ ਦਾ ਘਰ ਵਸਾਉਂਦਾ ਆ ਤੇ ਬੱਚਿਆਂ ਦੀ ਮਾਂ ਬਣਾ ਕੇ ਆਨੰਦ ਕਰਦਾ ਹੈ। ਮਹਾਨ ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਆ, ਅਸੀਂ ਤੁਹਾਡੀ ਵਡਿਆਈ ਕਰਦੇ ਆ। ਹੇ ਪ੍ਰਭੂ ਸੈਨਾ ਦੇ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਮਹਾਨ ਪਿਤਾ, ਆਪਣੀ ਕਿਰਪਾ ਕਰੋ। ਹੇ ਯਹੋਵਾ ਪਰਮੇਸ਼ਰ, ਤੁਹਾਡਾ ਫਜ਼ਲ ਇੱਕ ਇੱਕ ਜ਼ਿੰਦਗੀ ਦੇ ਵਿੱਚ ਹੋਵੇ, ਤੁਹਾਡੀ ਕਿਰਪਾ ਇੱਕ ਇੱਕ ਜੀਵਨ ਦੇ ਵਿੱਚ ਹੋਵੇ। ਜਿਸ ਤਰ੍ਹਾਂ ਮਹਾਨ ਪਿਤਾ ਕੋਲੇ ਦੇ ਵਿੱਚ ਅੱਗ ਪ੍ਰਵੇਸ਼ ਕਰਦੀ ਹੈ, ਉਹਦੀ ਕਾਲਕ ਖਤਮ ਹੋ ਜਾਂਦੀ ਹੈ, ਇਸੇ ਤਰ੍ਹਾਂ ਮਹਾਨ ਪ੍ਰਭੂ ਤੁਹਾਡਾ ਵਚਨ ਹਰ ਇੱਕ ਜ਼ਿੰਦਗੀਆਂ ਦੇ ਵਿੱਚ ਪ੍ਰਵੇਸ਼ ਕਰੇ ਤੇ ਕਾਲਕ ਦੀ ਮਾਨਤ ਬੁਰਾਈਆਂ ਖਤਮ ਹੋ ਜਾਣ। ਪ੍ਰਭੂ ਯਹੋਵਾ, ਤੁਸੀਂ ਅਨੁਗ੍ਰਹਿ ਕਰੋ, ਤੁਹਾਡੀ ਦਇਆ ਹਰ ਇੱਕ ਜ਼ਿੰਦਗੀ ਦੇ ਵਿੱਚ ਹੋਵੇ, ਤੁਹਾਡੀ ਕਿਰਪਾ ਹਰ ਇੱਕ ਜੀਵਨ ਦੇ ਵਿੱਚ ਹੋਵੇ, ਤੁਹਾਡਾ ਫਜ਼ਲ ਮਹਾਨ ਪ੍ਰੇਮੀ ਪਿਤਾ ਪਰਮੇਸ਼ਰ ਹਰ ਇੱਕ ਜੀਵਨ ਦੇ ਵਿੱਚ ਬਹੁਤਾਤ ਦੇ ਨਾਲ ਪ੍ਰਗਟ ਹੋਵੇ। ਪ੍ਰਭੂ ਯਹੋਵਾ ਸੈਨਾ ਦੇ ਪ੍ਰਭੂ, ਆਪਣੀ ਕਿਰਪਾ ਕਰੋ, ਆਪਣੀ ਦਇਆ ਕਰੋ। ਇਹਨਾਂ ਘਰਾਂ ਵਿੱਚ ਆਜ਼ਾਦੀ ਆਵੇ, ਇਹਨਾਂ ਘਰਾਂ ਵਿੱਚ ਆਜ਼ਾਦੀ ਆਵੇ, ਇਹਨਾਂ ਜ਼ਿੰਦਗੀਆਂ ਵਿੱਚ ਆਜ਼ਾਦੀ ਆਵੇ, ਪਾਪਾਂ ਤੋਂ ਆਜ਼ਾਦੀ, ਹਰ ਤਰ੍ਹਾਂ ਦੀਆਂ ਅੰਧਕਾਰ ਦੀਆਂ ਸ਼ਕਤੀਆਂ ਤੋਂ ਆਜ਼ਾਦੀ ਆਵੇ। ਮਹਾਨ ਪਿਤਾ ਪਰਮੇਸ਼ਰ, ਤੁਸੀਂ ਵੱਡਾ ਛੁਟਕਾਰਾ ਬਖਸ਼ੋ। ਮਹਾਨ ਪ੍ਰਭੂ, ਆਪਣੀ ਕਿਰਪਾ, ਆਪਣੀ ਸ਼ਾਂਤੀ ਇੱਕ ਇੱਕ ਜੀਵਨ ਦੇ ਵਿੱਚ ਪ੍ਰਗਟ ਕਰੋ। ਮੰਗ ਕਰਦੇ ਆ ਤੁਹਾਡਾ ਅਨੁਗ੍ਰਹਿ ਹਰ ਇੱਕ ਜੀਵਨ ਦੇ ਵਿੱਚ ਪ੍ਰਗਟ ਹੋਵੇ। ਸੈਨਾ ਦੇ ਪ੍ਰਭੂ ਤੁਹਾਡੀ ਦਇਆ ਹੋਵੇ, ਸੈਨਾ ਦੇ ਪ੍ਰਭੂ ਆਪਣੀ ਕਿਰਪਾ ਕਰੋ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਤੁਸੀਂ ਸਭ ਜ਼ਿੰਦਗੀਆਂ ਵਿੱਚ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ। ਜਿਹੜੇ ਨਵਾਂ ਘਰ ਬਣਾਉਣਾ ਚਾਹੁੰਦੇ ਨੇ, ਮੇਰੇ ਪ੍ਰਭੂ ਉਹਨਾਂ ਨੂੰ ਨਵੇਂ ਘਰ ਦੀਆਂ ਬਰਕਤਾਂ ਦੇ ਦਿਓ।
ਜਿਨ੍ਹਾਂ ਦੇ ਕੋਲ ਆਪਣੇ ਘਰ ਨਹੀਂ ਆ, ਮੇਰੇ ਪ੍ਰਭੂ ਪਰਮੇਸ਼ਵਰ, ਤੁਸੀਂ ਉਹਨਾਂ ਨੂੰ ਘਰ ਮੁਹੱਈਆ ਕਰੋ। ਤੁਹਾਡੇ ਵਚਨ 'ਚ ਲਿਖਿਆ, ਉਹ ਯਹੋਵਾ ਸਭ ਲੋੜਾਂ ਨੂੰ ਪੂਰਾ ਕਰਨ ਵਾਲਾ, ਉਹ ਥੋੜਾਂ ਨੂੰ, ਘਟੀਆਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਮੇਰੇ ਪ੍ਰਭੂ ਯਹੋਵਾ, ਆਪ ਜੀ ਦੀ ਦਇਆ ਇੱਕ ਇੱਕ ਜੀਵਨ ਦੇ ਵਿੱਚ ਪ੍ਰਗਟ ਹੋਵੇ, ਇੱਕ ਇੱਕ ਜ਼ਿੰਦਗੀ ਦੇ ਵਿੱਚ ਪ੍ਰਗਟ ਹੋਵੇ। ਪ੍ਰੇਮੀ ਪਿਤਾ ਪਰਮੇਸ਼ਰ, ਆਪਣੀ ਕਿਰਪਾ ਕਰੋ, ਆਪਣੀ ਸ਼ਾਂਤੀ ਦਿਓ, ਆਪਣਾ ਫਜ਼ਲ ਕਰੋ। ਹੇ ਪ੍ਰਭੂ ਯਹੋਵਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਵਡਿਆਈ ਕਰਦੇ ਹਾਂ, ਅਸੀਂ ਤੁਹਾਡੇ ਨਾਮ ਦੀ ਮਹਿਮਾ ਕਰਦੇ। ਮੇਰੇ ਪਿਤਾ ਪਰਮੇਸ਼ਰ, ਪ੍ਰਭੂ ਯਹੋਵਾ, ਤੁਸੀਂ ਵਡਿਆਈਆਂ ਦੇ ਯੋਗ ਪਰਮੇਸ਼ਰ ਹੋ, ਤੁਸੀਂ ਮਹਿਮਾ ਦੇ ਯੋਗ ਪਰਮੇਸ਼ਰ ਹੋ। ਅਸੀਂ ਧੰਨਵਾਦ ਕਰਦੇ ਹਾਂ। ਹੇ ਪ੍ਰਭੂ, ਆਪਣੀ ਕਿਰਪਾ ਕਰੋ, ਹੇ ਪ੍ਰਭੂ, ਆਪਣੀ ਦਇਆ ਕਰੋ। ਮੈਂ ਪ੍ਰਾਰਥਨਾ ਕਰਦਾ, ਪਵਿੱਤਰ ਆਤਮਾ ਜੀ, ਇਹਨਾਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੋ। ਪਵਿੱਤਰ ਆਤਮਾ ਜੀ, ਇਹਨਾਂ ਜੀਵਨਾਂ ਦੇ ਵਿੱਚ ਬਹੁਤਾਤ ਦੇ ਨਾਲ ਕੰਮ ਕਰੋ। ਪਵਿੱਤਰ ਆਤਮਾ ਜੀ, ਇਹਨਾਂ ਜ਼ਿੰਦਗੀਆਂ ਦੇ ਵਿੱਚ ਬਹੁਤਾਤ ਦੇ ਨਾਲ ਕੰਮ ਕਰੋ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਆਪਣੇ ਵੱਡੇ ਫਜ਼ਲ ਨੂੰ ਪ੍ਰਗਟ ਕਰੋ, ਆਪਣੀ ਵੱਡੀ ਦਇਆ ਨੂੰ ਪ੍ਰਗਟ ਕਰ ਦਿਓ, ਆਪਣਾ ਅਨੁਗ੍ਰਹਿ ਹਰ ਇੱਕ ਜੀਵਨ ਦੇ ਅੰਦਰ ਬਹੁਤਾਤ ਦੇ ਨਾਲ ਪ੍ਰਗਟ ਕਰੋ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਵਡਿਆਈ ਤੇ ਮਹਿਮਾ ਕਰਦੇ ਹਾਂ। ਪ੍ਰਭੂ ਯਹੋਵਾ, ਆਪਣੀ ਕਿਰਪਾ, ਆਪਣੀ ਸ਼ਾਂਤੀ, ਆਪਣੀ ਦਇਆ ਇੱਕ ਇੱਕ ਜੀਵਨ ਦੇ ਅੰਦਰ ਪ੍ਰਗਟ ਕਰੋ। ਹੇ ਪ੍ਰਭੂ ਯਹੋਵਾ, ਆਪਣੀ ਦਇਆ ਨੂੰ ਪ੍ਰਗਟ ਕਰ ਦਿਓ, ਆਪਣੀ ਦਇਆ ਨੂੰ ਪ੍ਰਗਟ ਕਰ ਦਿਓ, ਆਪਣੀ ਦਇਆ ਨੂੰ ਪ੍ਰਗਟ ਕਰ ਦਿਓ। ਮੇਰੇ ਪ੍ਰਭੂ ਯੀਸ਼ੂ ਨਾਸਰੀ, ਧੰਨਵਾਦ ਕਰਦੇ ਹਾਂ। ਮੇਰੇ ਪ੍ਰਭੂ ਯੀਸ਼ੂ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਦਇਆਵਾਨ ਪ੍ਰਭੂ, ਆਪਣੀ ਕਿਰਪਾ ਕਰੋ। ਦਇਆ ਦੇ ਸਾਗਰ, ਆਪਣੀ ਵੱਡੀ ਕਿਰਪਾ ਕਰੋ। ਸੈਨਾ ਦੇ ਪਰਮੇਸ਼ਰ, ਆਪਣੀ ਵੱਡੀ ਦਇਆ ਕਰੋ। ਸਵਰਗਾਂ ਨੂੰ ਖੋਲ ਦਿਓ, ਸਵਰਗਾਂ ਨੂੰ ਖੋਲ ਦਿਓ, ਸਵਰਗਾਂ ਨੂੰ ਖੋਲ ਦਿਓ। ਤੁਹਾਡੀ ਦਇਆ ਸਵਰਗਾਂ ਤੋਂ ਇਹਨਾਂ ਜੀਵਨਾਂ ਵਿੱਚ ਆਵੇ, ਤੁਹਾਡੀ ਕਿਰਪਾ ਇਹਨਾਂ ਜ਼ਿੰਦਗੀਆਂ ਦੇ ਵਿੱਚ ਆਵੇ। ਇਹਨਾਂ ਜ਼ਿੰਦਗੀਆਂ ਚੋਂ ਹਰ ਇੱਕ ਸ਼ੈਤਾਨ ਦੇ ਬੰਧਨ ਟੁੱਟ ਜਾਣ, ਹਰ ਇੱਕ ਲਾਚਾਰੀ ਦੇ ਬੰਧਨ ਟੁੱਟ ਜਾਣ, ਹਰ ਇੱਕ ਬਿਮਾਰੀ ਦੇ ਬੰਧਨ ਟੁੱਟ ਜਾਣ, ਹਰ ਤਰ੍ਹਾਂ ਦੇ ਦੁੱਖਾਂ ਦੇ ਬੰਧਨ ਟੁੱਟ ਜਾਣ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਆਪਣੀ ਵੱਡੀ ਦਇਆ ਕਰੋ, ਵੱਡੀ ਕਿਰਪਾ ਕਰੋ। ਯਹੋਵਾ ਪਰਮੇਸ਼ਰ, ਸੈਨਾ ਦੇ ਪ੍ਰਭੂ, ਆਪਣੀ ਦਇਆ ਕਰੋ। ਮੈਂ ਪ੍ਰਾਰਥਨਾ ਕਰਦਾ ਹਾਂ, ਪ੍ਰਭੂ ਯੀਸ਼ੂ ਦੇ ਪਵਿੱਤਰ ਨਾਮ ਦੇ ਵਿੱਚ ਮੈਂ ਪ੍ਰਾਰਥਨਾ ਕਰਦਾ, ਪ੍ਰਭੂ ਯਹੋਵਾ, ਆਪਣੀ ਦਇਆ ਨੂੰ ਹਰ ਇੱਕ ਜੀਵਨ ਦੇ ਅੰਦਰ ਪ੍ਰਗਟ ਕਰੋ।
ਹਰ ਇੱਕ ਜ਼ਿੰਦਗੀ ਦੇ ਵਿੱਚ ਪ੍ਰਗਟ ਕਰੋ। ਪ੍ਰੇਮੀ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਆ। ਪ੍ਰੇਮੀ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਆ। ਪ੍ਰੇਮੀ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਆ। ਪ੍ਰਭੂਆਂ ਦੇ ਪ੍ਰਭੂ, ਰਾਜਿਆਂ ਦੇ ਰਾਜਾ, ਤੁਹਾਡੀ ਦਇਆ ਇਹਨਾਂ ਦੇ ਨਾਲ ਹੋਵੇ। ਜਿਨ੍ਹਾਂ ਦੇ ਉੱਤੇ ਖੁਦਾਵੰਦ ਕਰਜ਼ ਹੈ, ਜਿਨ੍ਹਾਂ ਦੇ ਕਰਜ਼ ਦਾ ਬੋਝ ਹੈ, ਮੈਂ ਪ੍ਰਭੂ ਯੀਸ਼ੂ ਦੇ ਨਾਂ ਵਿੱਚ ਪ੍ਰਾਰਥਨਾ ਕਰਦਾ, ਉਹਨਾਂ ਜ਼ਿੰਦਗੀਆਂ ਚੋਂ ਹਰ ਇੱਕ ਕਰਜ਼ੇ ਦੇ ਬੰਧਨ ਟੁੱਟ ਜਾਣ, ਉਹਨਾਂ ਜ਼ਿੰਦਗੀਆਂ ਵਿੱਚੋਂ ਹਰ ਇੱਕ ਕਰਜ਼ੇ ਦੇ ਬੰਧਨ ਟੁੱਟ ਜਾਣ, ਉਹਨਾਂ ਜੀਵਨਾਂ ਦੇ ਵਿੱਚੋਂ ਹਰ ਇੱਕ ਕਰਜ਼ੇ ਦੇ ਬੰਧਨ ਟੁੱਟ ਜਾਣ। ਮੇਰੇ ਪ੍ਰਭੂ ਯਹੋਵਾ, ਤੁਸੀਂ ਦਇਆ ਕਰੋ, ਤੁਸੀਂ ਕਿਰਪਾ ਕਰੋ, ਤੁਸੀਂ ਸ਼ਾਂਤੀ ਦਿਓ। ਮਹਾਨ ਪ੍ਰੇਮੀ ਪਿਤਾ, ਅਸੀਂ ਮੰਗ ਕਰਦੇ ਹਾਂ ਤੁਹਾਡੀ ਕਿਰਪਾ ਦੀ, ਅਸੀਂ ਮੰਗ ਕਰਦੇ ਹਾਂ ਤੁਹਾਡੇ ਜਲਾਲ ਦੀ। ਮਹਾਨ ਪਿਤਾ ਪਰਮੇਸ਼ਰ, ਹਰ ਇੱਕ ਨੂੰ ਸ਼ਾਂਤੀ ਪ੍ਰਦਾਨ ਕਰੋ, ਹਰ ਇੱਕ ਜ਼ਿੰਦਗੀ ਦੇ ਵਿੱਚ ਵੱਡਾ ਅਨੁਗ੍ਰਹਿ ਕਰ ਦਿਓ। ਪ੍ਰੇਮੀ ਪਿਤਾ ਪਰਮੇਸ਼ਰ, ਆਪਣੀ ਦਇਆ ਕਰੋ। ਪ੍ਰੇਮੀ ਪਿਤਾ ਪਰਮੇਸ਼ਰ, ਆਪਣੀ ਦਇਆ ਕਰੋ। ਪ੍ਰੇਮੀ ਪਿਤਾ ਪਰਮੇਸ਼ਰ, ਆਪਣੀ ਦਇਆ ਕਰੋ। ਸੈਨਾ ਦੇ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਸੈਨਾ ਦੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸੈਨਾ ਦੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸੈਨਾ ਦੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹਰ ਇੱਕ ਜੀਵਨ ਦੇ ਅੰਦਰ ਆਪਣੀ ਦਇਆ ਨੂੰ ਪ੍ਰਗਟ ਕਰੋ। ਹਰ ਇੱਕ ਜ਼ਿੰਦਗੀ ਦੇ ਵਿੱਚ ਮਹਾਨ ਪਿਤਾ ਆਪਣੀ ਵੱਡੀ ਕਿਰਪਾ ਨੂੰ ਪ੍ਰਗਟ ਕਰੋ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਆਪਣੇ ਵੱਡੇ ਜਲਾਲ ਨੂੰ, ਆਪਣੀ ਵੱਡੀ ਬਰਕਤ ਨੂੰ, ਆਪਣੀ ਵੱਡੀ ਦਇਆ ਨੂੰ ਮਹਾਨ ਪ੍ਰਭੂ ਇਹਨਾਂ ਘਰਾਂ ਵਿੱਚ ਕਰੋ। ਇਹਨਾਂ ਦੇ ਉੱਤੋਂ ਹਰੇਕ ਕਰਜ਼ੇ ਦੇ ਬੰਧਨ ਟੁੱਟ ਜਾਣ, ਇਹਨਾਂ ਦੀਆਂ ਜ਼ਿੰਦਗੀਆਂ ਵਿੱਚੋਂ ਹਰੇਕ ਕਰਜ਼ੇ ਦੇ ਬੰਧਨ ਟੁੱਟ ਜਾਣ। ਯੀਸ਼ੂ ਨਾਸਰੀ, ਅਸੀਂ ਪ੍ਰਾਰਥਨਾ ਕਰਦੇ ਹਾਂ, ਮੈਂ ਪ੍ਰਾਰਥਨਾ ਕਰਦਾ ਹਾਂ, ਇਹਨਾਂ ਦੀਆਂ ਕਮਾਈਆਂ ਉੱਤੇ ਬਰਕਤ ਆਵੇ, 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 ਇਹਨਾਂ ਦੀਆਂ ਕਮਾਈਆਂ ਉੱਤੇ ਮੇਰੇ ਪ੍ਰਭੂ ਤੁਹਾਡੀ ਵੱਡੀ ਬਰਕਤ ਆਵੇ। ਪ੍ਰਭੂ ਯਹੋਵਾ, ਪ੍ਰਭੂ ਯਹੋਵਾ, ਪ੍ਰਭੂ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪ੍ਰਭੂ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪ੍ਰਭੂ ਯਹੋਵਾ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਮੇਰੇ ਸ੍ਰਿਸ਼ਟੀਕਰਤਾ ਪ੍ਰਭੂ, ਮੈਂ ਤੁਹਾਡੀ ਵਡਿਆਈ ਕਰਦਾ ਹਾਂ। ਮੇਰੇ ਮੁਕਤੀਦਾਤਾ ਪਰਮੇਸ਼ਰ, ਮੈਂ ਤੁਹਾਡੀ ਮਹਿਮਾ ਕਰਦਾ ਹਾਂ। ਕੁੱਲ ਜਹਾਨ, ਕੁੱਲ ਸੰਸਾਰ ਰਚਣ ਵਾਲੇ ਪਰਮੇਸ਼ਰ, ਅਸੀਂ ਤੁਹਾਡੀ ਵਡਿਆਈ ਕਰਦੇ ਹਾਂ, ਅਸੀਂ ਤੁਹਾਡੇ ਨਾਂ ਦੀ ਮਹਿਮਾ ਕਰਦੇ ਹਾਂ। ਅਤ ਮਹਾਨ ਯਹੋਵਾ, ਆਪਣੀ ਦਇਆ ਨੂੰ ਪ੍ਰਗਟ ਕਰੋ। ਖੁਦਾਵੰਦ, ਤੁਹਾਡੇ ਵਚਨ ਦੇ ਵਿੱਚ ਲਿਖਿਆ ਗਿਆ, ਉਹ ਗਰੀਬ ਨੂੰ ਖਾਕ ਵਿੱਚੋਂ ਚੁੱਕਦਾ ਤੇ ਕੰਗਾਲ ਨੂੰ ਰੂੜੀ ਤੋਂ ਉਠਾਉਂਦਾ ਵੀ ਉਸ ਨੂੰ ਪਤਵੰਤਾਂ ਵਿੱਚ ਬਿਠਾਵੇ, ਸਗੋਂ ਉਹਦੇ ਪਤਵੰਤਾਂ ਦੇ ਵਿੱਚ ਉਸ ਨੂੰ ਬਿਠਾਵੇ। ਮਹਾਨ ਪਰਮੇਸ਼ਰ, ਆਪਣੀ ਦਇਆ, ਆਪਣੀ ਕਿਰਪਾ, ਆਪਣੀ ਸ਼ਾਂਤੀ, ਆਪਣਾ ਅਨੁਗ੍ਰਹਿ ਹਰ ਇੱਕ ਜੀਵਨ ਦੇ ਵਿੱਚ ਪ੍ਰਗਟ ਕਰੋ। ਹਰ ਇੱਕ ਜ਼ਿੰਦਗੀ ਦੇ ਵਿੱਚ ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਤੁਸੀਂ ਆਪਣੀ ਜਲਾਲ ਨੂੰ ਪ੍ਰਗਟ ਕਰੋ, ਤੁਸੀਂ ਆਪਣੀ ਦਇਆ ਨੂੰ ਪ੍ਰਗਟ ਕਰੋ ਔਰ ਆਪਣਾ ਅਨੁਗ੍ਰਹਿ ਬਹੁਤਾਤ ਦੇ ਨਾਲ ਪ੍ਰਗਟ ਕਰੋ। ਪ੍ਰਭੂ ਜੀ, ਇਹਨਾਂ ਬੱਚਿਆਂ ਨੂੰ ਨਵੇਂ ਘਰ ਦੀਆਂ ਬਰਕਤਾਂ ਦਿਓ, ਇਹਨਾਂ ਨੂੰ ਪ੍ਰਭੂ ਘਰ ਮੁਹੱਈਆ ਕਰੋ। ਜਿਨ੍ਹਾਂ ਦੇ ਕੋਲ ਘਰ ਨਹੀਂ ਹੈ, ਮੇਰੇ ਪ੍ਰਭੂ ਉਹਨਾਂ ਨੂੰ ਘਰ ਦੀਆਂ ਆਸ਼ੀਸ਼ਾਂ ਦਿਓ। ਸਾਡੀਆਂ ਬੇਨਤੀਆਂ ਨੂੰ ਸੁਣੋ, ਕਬੂਲ ਕਰੋ। ਪ੍ਰਭੂ ਯੀਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਸੋ ਮੇਰੇ ਭਾਈ ਭੈਣੋ, ਸਭ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਹ ਪ੍ਰਾਰਥਨਾ ਦੀਆਂ ਵੀਡੀਓ ਨੂੰ ਲਾਈਕ ਵੀ ਕਰੋ ਤੇ ਦੂਜਿਆਂ ਨੂੰ ਸ਼ੇਅਰ ਵੀ ਕਰੋ ਅਤੇ ਕਮੈਂਟ ਦੇ ਵਿੱਚ ਆਪਣਾ ਨਾਮ ਲਿਖ ਕੇ ਭੇਜ ਸਕਦੇ ਹੋ, ਆਪਣਾ ਐਡਰੈਸ ਪਤਾ ਔਰ ਆਪਣੀ ਪ੍ਰਾਰਥਨਾ ਦਾ ਵਿਸ਼ਾ ਲਿਖ ਕੇ ਤੁਸੀਂ ਭੇਜ ਸਕਦੇ ਹੋ। ਅਸੀਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੇ ਔਰ ਬਹੁਤ ਜਲਦ ਅਸੀਂ ਇੱਕ ਵੀਡੀਓ ਦੇ ਰੂਪ ਦੇ ਵਿੱਚ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਤੁਹਾਡੇ ਨਾਮ ਲੈ ਕੇ ਪ੍ਰਾਰਥਨਾਵਾਂ ਕੀਤੀਆਂ ਜਾਣਗੀਆਂ। ਸੋ ਮੈਂ ਜਿੰਨੇ ਤੁਸੀਂ ਵੀਡੀਓ ਦੇ ਵਿੱਚ ਚਾਹੁੰਦੇ ਹੋ ਕਿ ਸਾਡੇ ਲਈ ਪ੍ਰਾਰਥਨਾ ਕੀਤੀਆਂ ਜਾਣ, ਤੁਹਾਡੇ ਲਈ ਖਾਸ ਪ੍ਰੇਰਾਂ ਤੁਹਾਡੇ ਨਾਮ ਲੈ ਕੇ, ਤੁਹਾਡੇ ਇਲਾਕੇ ਦਾ ਨਾਮ ਲੈ ਕੇ ਕੀਤੀਆਂ ਜਾਣਗੀਆਂ। ਇਸ ਲਈ ਤੁਸੀਂ ਕਮੈਂਟਾਂ ਵਿੱਚ ਆਪਣਾ ਨਾਮ, ਆਪਣੀ ਪ੍ਰਾਰਥਨਾ ਬੇਨਤੀ, ਆਪਣਾ ਐਡਰੈਸ ਪਤਾ ਜਿਹੜਾ ਲਿਖ ਕੇ ਜ਼ਰੂਰ ਭੇਜੋ। ਅਸੀਂ ਤੁਹਾਡੇ ਲਈ ਸਪੈਸ਼ਲੀ ਪ੍ਰਾਰਥਨਾ ਕਰਾਂ ਕਰਾਂਗੇ। ਔਰ ਇਹ ਪ੍ਰੋਗਰਾਮ ਜਿਹੜਾ ਆ, ਹੋਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੋਈ ਹਫ਼ਤੇ ਤੱਕ, ਦਸ ਦਿਨਾਂ ਤੱਕ ਆਪਾਂ ਸ਼ੁਰੂ ਕਰਾਂਗੇ YouTube ਦੇ ਉੱਤੇ ਹੀ, ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਲਈ ਪ੍ਰਾਰਥਨਾ ਜ਼ਰੂਰ ਕਰਾਂਗੇ। ਸੋ ਪਰਮੇਸ਼ਵਰ ਤੁਹਾਨੂੰ ਆਪਣੀ ਬਰਕਤ ਦੇਵੇ, ਪਰਮੇਸ਼ਵਰ ਤੁਹਾਡੇ ਉੱਤੇ ਆਪਣੀ ਕਿਰਪਾ ਕਰੇ ਔਰ ਸਭ ਦੇ ਉੱਤੇ ਆਪਣਾ ਅਨੁਗ੍ਰਹਿ ਕਰੇ। ਸਭਨਾਂ ਨੂੰ ਜੈ ਮਸੀਹ ਦੀ।